ਦੋਸਤੋ, ਇੱਕ ਸੂਈ ਸਵਾਈ ਵੈੜ ਤੁਹਾਨੂੰ ਦਿਖਾ ਰਹੇ ਆਪਾਂ, ਤਾਜੀ ਸੂਈ ਹੈ, ਮਗਰ ਇਹਦੇ ਬੱਚਾ ਮੇਲ ਕਾਫ ਆ। ਵੀਰ, ਕੀ ਡਿਟੇਲ ਆ, ਸੂਆ ਕਿੰਨਵਾਂ ਵੈੜ?
ਇਹਦਾ ਦੂਜਾ ਸੂਆ ਸੰਧੂ ਸਾਹਿਬ।
ਦੂਜਾ ਸੂਆ, ਬੱਚਾ ਮਗਰ ਤੇ ਰਾਤੀ ਸੂਈ ਆ।
ਹਾਂਜੀ। ਇਹ ਰਾਤੀ ਸੂਈ ਆ ਜੀ।
ਲਓ ਜੀ, ਰਾਤੀ ਸੂਈ ਆ। ਬਾਕੀ ਪ੍ਰੋਪਰ ਤੁਸੀਂ ਹਾਈਟ ਲੈਂਥ ਕੱਦ ਦਾ ਵੇਖ ਸਕਦੇ ਜੇ। ਲੇਵੇ ਭਾਂਡੇ ਦੀ ਬਾਕਮਾਲ ਆ ਕਰਮ ਵਾਲੀ, ਠੀਕ ਹੈ ਜੀ। ਥੱਲਿਓਂ ਤੁਹਾਨੂੰ ਇੱਕ ਵਾਰੀ ਆਪਾਂ ਲੇਵਾ ਵਿਖਾ ਦਈਏ। ਆ ਮਾਰੋ ਝਾਤ। ਸੋ ਕੱਢੋ ਨਿਗਾਹ ਦੇ ਵਿੱਚੋਂ।
ਲੇਵਾ
ਅਡਰ ਉਡਰ ਦੀ ਕੁਆਲਿਟੀ ਬਹੁਤ ਸੋਹਣੀ ਆ, ਵਿਰਲ ਵੰਡ ਚੰਗੀ ਆ।
ਥੱਲੇ ਤੇ ਸੰਧੂ ਸਾਹਿਬ ਪਟਾਕੇ ਹੀ ਪਾਈ ਫਿਰਦੀ ਆ ਤੇ।
ਆਹੋ ਆਹੋ, ਬਿਲਕੁਲ ਜੀ।
ਥਣ ਤੇ ਸੰਧੂ ਸਾਹਿਬ ਐ ਪੀੜੀ ਦੇ ਪਾਵੇ ਮੂੰਹ ਲੱਗੇ ਨੂੰ ਵਿਰਲੇ ਹੈਗੇ ਜਿਹੜਾ ਥਣ ਲੱਗਾ ਜਿਸ ਤਰ੍ਹਾਂ ਦੇ ਪੀੜੀ ਦੇ ਪਾਵੇ ਆ।
ਆਹ ਬਿਲਕੁਲ ਜੀ, ਬਿਲਕੁਲ। ਸੋ ਪੀੜੀ ਦੇ ਪਾਵੇ ਗਿਣ ਲਓ, ਠੀਕ ਆ ਜੀ। ਬਾਕੀ ਵਿਰਲਾ ਵੰਡਾ ਜਦੋਂ ਚੰਗੀਆਂ ਹੋਣ ਤੇ ਵੈਸੇ ਚਲੋ ਆਪ ਮੁਹਾਰੇ ਜਿਹੜੀ ਗੱਲ ਨਿਕਲ ਕੇ ਆ ਜਾਂਦੀ ਹੈ ਵੀ ਪੀੜੀ ਦੇ ਪਾਵੇ ਹੀ ਆ, ਕਿਉਂਕਿ ਵਿਰਲ ਵੰਡ ਚੰਗੀ ਆ, ਮੁੱਠੀ ਮੁੱਠੀ ਥਣ, ਰੁਗ ਰੁਗ ਥਣ ਆ, ਠੀਕ ਆ। ਸੋ ਅਡਰ ਲੇਵੇ ਦੀ ਕਮਾਲ ਕਰਮਾਂ ਵਾਲੀ, ਠੀਕ ਆ ਜੀ। ਤੇ ਮਾਰਨਿੰਗ ਅੱਜ ਪਹਿਲੀ ਚਵਾਈ ਹੋਈ ਹੈ ਜੀ?
ਅੱਜ ਪਹਿਲੀ ਚਵਾਈ ਹੋਈ ਆ ਜੀ।
ਠੀਕ ਹੈ ਜੀ। ਤੇ ਚੋਣ ਚਵਾ ਦੀ ਪੂਰੀ ਐਨ ਬੰਬੇ ਪਾਸ ਸੀ?
ਹਾਂਜੀ। ਬੜੀ ਚੋਣ ਚੂਣ ਦੀ ਓਕੇ ਕੀਤੀ ਆ ਸੰਧੂ ਸਾਹਿਬ, ਖਾਲੀ ਹੁਣ ਕਰ ਦੇਣੀ ਆ। ਜਿਹਨੇ ਚਲੋ ਥੋੜੀ ਬਾਈ ਛੱਡਤੀ ਸੀ ਵਿੱਚ।
ਠੀਕ ਹੈ ਜੀ। ਠੀਕ ਆ।
ਹਾਂਜੀ।
ਤੇ ਵੀਰ, ਕੀ ਡਿਮਾਂਡ ਕੀ ਦੇਣੀ ਹੈ, ਕੀ ਮੁੱਲ ਦੀ?
ਇਹਦਾ ਡਿਮਾਂਡ ਤੇ ਮੁੱਲ ਦਾ ਭਾਵੇਂ 75,000 ਕਹਿੰਦਾ, 70,000 ਦੀ ਹਾਂ ਨਾ ਦੇਣੀ ਆ।
70,000 ਦੀ।
ਹਾਂਜੀ ਹਾਂਜੀ।
ਲਓ ਜੀ, 70,000 ਦੀ ਇਹ ਤੁਹਾਨੂੰ ਮਿਲ ਜੂਗੀ। ਇਹਨੂੰ ਮਾੜਾ ਜਿਹਾ ਘੁਮਾ ਦਿਆ ਜੀ। ਸੋ 70,000 ਦੀ ਇਹ ਵੈੜ ਮਿਲ ਜੂਗੀ, ਠੀਕ ਹੈ ਜੀ। 75,000, 78,000 ਡਿਮਾਂਡ ਕੁਝ ਵੀ ਕਰਾ ਲਓ। ਸੋ 70,000 ਲੈ ਤੇ ਆ, ਮਗਰ ਇਹਦੇ ਬੱਚਾ ਮੇਲ ਕਾਫ ਆ। ਠੀਕ ਹੈ ਜੀ।